ਹੋ ਕੇ ਸਰਕਾਰ ਨੂੰ ਪਿਛਲ ਪੈਰੀ ਮੋੜਿਆ ਹੈ, ਤਾਂ ਫਿਰ ਉਹ ਸਰਕਾਰ, ਉਹ ਸੰਗਤ ਦਾ ਹੌਸਲਾ ਹੈ। ਉਸ ਹੌਸਲੇ ਦੇ ਨਾਲ ਸੰਗਤ ਨੂੰ ਚੰਗਾ ਲੱਗ ਰਿਹਾ ਹੈ ਕਿ ਜੇ ਮੈਨੂੰ ਉਹਨਾਂ ਨੇ ਮਤਲਬ ਇੱਕ ਤਰ੍ਹਾਂ ਨਾਲ ਭਾਵੇਂ ਉਹਨਾਂ ਨੇ ਥਾਂ ਆਪਣਾ ਹਸਪੀਟਲ 'ਚ ਹੀ ਰੱਖਿਆ, ਲੇਕਿਨ ਸੀ ਇੱਕ ਉਹਨਾਂ ਨੇ ਡਿਟੇਨ ਕਰਕੇ ਰੱਖਿਆ ਹੋਇਆ ਔਰ ਪੁਲਿਸ ਦੀ ਕਸਟਡੀ ਚੋਂ ਜੇ ਬਾਹਰ ਕਢਵਾਇਆ ਹੈ, ਤਾਂ ਇਸ ਸੰਗਤ ਦੇ ਇਸ ਜੋਸ਼ ਨੇ, ਸੰਗਤ ਦੇ ਇਸ ਰੋਹ ਨੇ।
ਅੱਛਾ, ਪਹਿਲਾਂ ਤੁਹਾਡੀ ਸਿਹਤ ਕਿਵੇਂ ਆ?
ਸਮਝਦੇ ਹੋ ਕਿ ਸਰਕਾਰ
ਪਹਿਲਾਂ ਸਿਹਤ ਦੱਸੋ ਤੁਹਾਡੀ।
ਬਿਲਕੁਲ ਬਿਲਕੁਲ।
ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਨਹੀਂ ਹੋ ਸਕੀ,
ਦੇਖੋ,
ਸਿਹਤ ਕਿਵੇਂ ਆ ਤੁਹਾਡੀ?
ਮੋਰਚਾ ਫੇਲ ਕਰਵਾਉਂਦੀ ਹੈ?
ਸਵਾਲ ਸਵਾਲ ਇਹ ਹੈ ਕਿ ਸਿਹਤ ਵਾਹਿਗੁਰੂ ਦੇ ਹੁਕਮ ਨਾਲ ਬਹੁਤ ਚੜ੍ਹਦੀ ਕਲਾ 'ਚ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਸਿਹਤ ਦੱਸੋ ਪਹਿਲਾਂ।
ਹਜੇ ਤਾਂ ਦਿਨ ਚਾਰ ਹੀ ਹੋਏ ਨੇ ਆਪਾਂ ਨੂੰ ਅਨਸ਼ਨ ਸ਼ੁਰੂ ਹੋਏ ਨੂੰ, ਤੇ ਚਾਰ ਦਿਨਾਂ ਦੇ ਵਿੱਚ ਕੁਝ ਨਹੀਂ ਹੋਣ ਲੱਗਿਆ।
ਹੂੰ ਜੀ।
ਹਜੇ ਮਤਲਬ ਚੱਲਾਂਗੇ, ਮਤਲਬ ਲੰਬਾ ਇਹ ਲੜਾਈ ਨੂੰ ਲੜਨਾ ਹੈ।
ਸਰਕਾਰ ਦਾ ਸੀ ਕਿ ਮਰਨ ਵਰਤ ਜਿਹੜਾ ਫੇਲ ਕਰਾ ਦੀ, ਨਹੀਂ ਹੋ ਸਕਿਆ।
ਦੇਖੋ, ਸਰਕਾਰਾਂ ਦੀ ਮਨਸ਼ਾ ਸੀ ਇਹ, ਮੈਂ ਕਹੂੰਗਾ ਸਰਕਾਰ ਦੀ ਇਕੱਲੀ ਇੰਨੀ ਮਨਸ਼ਾ ਨਹੀਂ, ਜੇ ਮੈਨੂੰ ਤਾਂ ਇਹ ਲੱਗ ਰਿਹਾ ਕਿ ਸਰਕਾਰ, ਕੇਂਦਰ ਸਰਕਾਰ ਦੀ ਪੰਜਾਬ ਸਰਕਾਰ ਹੱਥ ਠੋਕੀ ਬਣ ਕੇ ਬੈਠ ਗਈ। ਜਿਹੜਾ ਸਰਕਾਰ ਨੇ ਇਹ ਫੈਸਲਾ ਲਿਆ ਸਾਨੂੰ ਇੱਥੋਂ ਚੱਕ ਕੇ ਇਸ ਮੋਰਚੇ ਨੂੰ ਡੈਮੇਜ ਕਰਨ ਦਾ, ਤਾਂ ਮੈਂ ਸਮਝ ਲਾਂ ਕਿ ਪੰਜਾਬ ਸਰਕਾਰ ਨੇ ਆਪਦੇ ਸੂਬੇ ਨਾਲ ਇੱਕ ਤਰ੍ਹਾਂ ਨਾਲ ਧਰੋਹ ਕਮਾਇਆ ਹੈ, ਧੋਖਾ ਕੀਤਾ ਪੰਜਾਬ ਦੇ ਨਾਲ, ਕਿਉਂਕਿ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ, ਅਸੀਂ ਐਮਐਸਪੀ ਗਰੰਟੀ ਕਾਨੂੰਨ ਦੀ ਲੜ ਰਹੇ ਹਾਂ। ਅਗਰ ਐਮਐਸਪੀ ਗਰੰਟੀ ਕਾਨੂੰਨ ਬਣੇਗਾ ਤਦੇ ਹੀ ਤਾਂ ਕਿਸਾਨ ਨੂੰ ਦੂਸਰੀਆਂ ਫਸਲਾਂ ਵੱਲ ਆਪਣੇ ਆਪ ਨੂੰ ਮੋੜਨਗੇ। ਜਿਹੜੀ ਡਾਇਵਰਸੀਫਿਕੇਸ਼ਨ ਦੀ ਰੋਜ਼ ਗੱਲ ਕੀਤੀ ਜਾਂਦੀ ਹੈ, ਔਰ ਉਹ ਡਾਇਵਰਸੀਫਿਕੇਸ਼ਨ ਅਗਰ ਆਏਗੀ ਤਾਂ ਪੰਜਾਬ ਦਾ ਪਾਣੀ ਬਚੇਗਾ, ਪੰਜਾਬ ਦਾ ਪੋਲੂ ਦੀ ਜਿਹੜੀ ਪੰਜਾਬ ਦੇ ਸਿਰ ਦੇ ਉੱਤੇ ਪੋਲੂਸ਼ਨ ਦੇ ਤਲਵਾਰ ਰੋਜ਼ ਲਟਕਦੀ ਹੈ, ਉਹਦੇ ਤੋਂ ਬਚਾਂਗੇ। ਔਰ ਜਿਹੜੀ ਕਿਸਾਨਾਂ ਨੂੰ ਬਿਜਲੀ ਮਿਲਦੀ ਹੈ, ਇਹ ਬਿਜਲੀ ਇੰਡਸਟਰੀ ਨੂੰ ਜਾਏਗੀ, ਡਿਵੈਲਪਮੈਂਟ ਹੋਏਗੀ, ਕਿਸਾਨ ਸਮਰੱਥ ਹੋਏਗਾ, ਤਾਂ ਉਹਦੇ ਨਾਲ ਆਪਣੇ ਆਪ ਕਿਸਾਨ ਦੀ ਪਰਚੇਜਿੰਗ ਪਾਵਰ ਵਧੇਗੀ। ਜੇ ਪਰਚੇਜਿੰਗ ਪਾਵਰ ਵਧੇਗੀ ਤਾਂ ਉਹ ਇੱਕ ਕੋਈ ਇਕੱਲੇ ਕਿਸਾਨ ਦੀ ਨਹੀਂ ਵਧੇਗੀ, ਪੂਰੇ ਪੰਜਾਬ ਦੀ ਜੀਡੀਪੀ, ਪੰਜਾਬ ਦਾ ਵਿਕਾਸ ਉਹਦੇ ਵਿੱਚ ਉਹਦੇ 'ਚ ਛੁਪਿਆ ਹੋਇਆ ਹੈ।
ਡੱਲੇਵਾਲ ਸਾਹਿਬ, ਤੁਹਾਡੇ
ਡੱਲੇਵਾਲ ਸਾਹਿਬ, ਕਿਵੇਂ ਕਹੋਗੇ, ਕੇਂਦਰ ਦੇ ਨਾਲ ਲੜਾਈ ਹੈ, ਸੰਘਰਸ਼ ਹੈ ਲੰਬੇ ਸਮੇਂ ਤੋਂ, ਮੰਗਾਂ ਵੀ ਕੇਂਦਰ ਦੀਆਂ ਨੇ, ਤੇ ਕੀ ਲੱਗਦਾ ਪੰਜਾਬ ਦੀ ਐਂਟਰੀ ਕਿਵੇਂ ਦੇਖਦੇ ਹੋ?
ਨਹੀਂ, ਦੇਖੋ, ਮੈਂ ਕਹੂੰ, ਮੈਂ ਪਹਿਲਾਂ ਹੀ ਗੱਲ ਕਹੀ ਹੈ ਕਿ ਪੰਜਾਬ ਨੇ ਇੱਥੇ ਕੇਂਦਰ ਦੀ ਹੱਥ ਠੋਕੀ ਬਣ ਕੇ ਇਹ ਕਰਤੂਤ ਕੀਤੀ ਹੈ, ਜਿਹੜੀ ਮੈਨੂੰ ਲੱਗਦਾ ਪੰਜਾਬ ਪੰਜਾਬ ਸਰਕਾਰ ਨੇ ਇੱਕ ਬਹੁਤ ਵੱਡੀ ਗਲਤੀ ਕੀਤੀ ਹੈ, ਔਰ ਇਹਨੂੰ ਕਿਸਾਨ ਮਤਲਬ ਸਬਕ ਸਿਖਾਉਣਗੇ। ਇਹ ਇਹਨੂੰ ਇਹਨੂੰ ਇੰਨਾ ਮਤਲਬ ਹਲਕੇ 'ਚ
ਜਿਵੇਂ ਅਗਲੀ
ਸਰ, ਤੁਸੀਂ
ਨਹੀਂ ਲੈਣਗੇ ਲੋਕ।
ਨੀਤੀ ਕੀ ਹੋਏਗੀ ਜੀ?
ਤੁਸੀਂ ਤੁਸੀਂ ਲੁਧਿਆਣਾ ਵੀ ਕਿਹਾ, ਲੁਧਿਆਣੇ 'ਚ ਵੀ ਕਿਹਾ
ਸਟੇਜ ਦੀ ਗੱਲ ਕਰੀਏ, ਮਰਨ ਵਰਤ ਦੀ
ਦੇਖੋ,
ਕਿ ਤੁਹਾਡਾ ਚੈੱਕ,
ਗੱਲ ਕਰੀਏ।
ਮਰਨ ਵਰ ਹਾਂਜੀ,
ਹਾਂ, ਮ-
ਤੁਸੀਂ ਲੁਧਿਆਣਾ 'ਚ ਵੀ ਕਿਹਾ ਜਦੋਂ ਬਾਹਰ ਆਏ, ਤੁਸੀਂ ਕਿਹਾ ਕਿ ਨਾ ਬੀਪੀ ਚੈੱਕ ਹੋਇਆ, ਨਾ ਸ਼ੂਗਰ ਚੈੱਕ ਹੋਇਆ, ਕੁਝ ਵੀ ਨਹੀਂ ਹੋਇਆ ਇਲਾਜ ਨੂੰ, ਪਰ।
ਬਿਲਕੁਲ, ਕਿਵੇਂ ਇਲਾਜ ਨੂੰ ਕਿਵੇਂ ਦੇਖਦੇ ਹੋ, ਜਿਹੜਾ ਇਲਾਜ ਹੋਇਆ ਨਹੀਂ ਹੋਇਆ?
ਦੇਖੋ, ਸਵਾਲ ਇਹ ਹੈ ਕਿ ਇਲਾਜ ਦਾ ਤਾਂ ਇੱਥੇ ਨਾ ਤੋਂ ਆਪਾਂ ਇਲਾਜ ਕੀ ਕਰਵਾਉਣਾ ਸੀ।
ਹੂੰ।
ਮੇਰਾ ਖਿਆਲ ਤੁਹਾਨੂੰ ਪਤਾ ਹੋਵੇਗਾ, ਕੁਛ ਮੇਰੀ ਮੈਡੀਸਨ ਪਹਿਲਾਂ ਚੱਲਦੀ ਸੀ, ਔਰ ਮੈਂ ਇਹ ਸ਼ੁਰੂ ਕਰਨ ਤੋਂ ਪਹਿਲਾਂ ਦੋ ਦਿਨ ਪਹਿਲਾਂ ਮੈਂ ਆਪਦੀ ਉਹ ਵੀ ਮੈਡੀਸਨ ਸਾਰੀ ਮਤਲਬ ਛੱਡਤੀ ਸੀ, ਔਰ ਮੈਂ ਕੋਈ ਮੈਡੀਸਨ ਨਹੀਂ ਲੈ ਰਿਹਾ।
ਤੇ ਇਹਨਾਂ ਤੋਂ ਆਪਾਂ ਇਲਾਜ ਕੀ ਕਰਵਾਉਣਾ ਸੀ? ਇਹਨਾਂ ਤੋਂ ਤਾਂ ਮਤਲਬ ਜਿਹੜਾ ਬੀਪੀ ਚੈੱਕ ਕਰਨ ਦੀ ਹੈ ਗੱਲ, ਉਹ ਵੀ ਬਾਰ-ਬਾਰ ਮਤਲਬ ਹਾੜੇ ਕੱਢਦੇ ਰਹੇ ਕਿ ਬੀਪੀ ਚੈੱਕ ਕਰ ਲੈਣ ਦਿਓ। ਤਾਂ ਮੈਨੂੰ ਵੀ ਪਤਾ ਇਸ ਗੱਲ ਦਾ ਕਿ ਜਿਹੜਾ ਬੀਪੀ ਚੈੱਕ ਚੈੱਕ ਕਰਕੇ ਇਹਨਾਂ ਨੇ ਲੋਕਾਂ ਦੇ ਵਿੱਚ ਇਹ ਮੈਸੇਜ ਦੇਣਾ ਚਾਹੁੰਦੇ ਨੇ ਕਿ ਅਸੀਂ ਟ੍ਰੀਟਮੈਂਟ ਕਰਨ ਵਾਸਤੇ ਲਿਆਂਦਾ ਸੀ। ਆਪਦੀ ਉਸ ਗੱਲ ਦੇ ਉੱਤੇ ਪਰਦਾ ਪਾਉਣਾ ਚਾਹੁੰਦੇ ਨੇ ਜਿਹੜਾ ਉਹ ਸਾਨੂੰ ਉੱਥੋਂ ਡਿਟੇਨ ਕਰਕੇ ਲੈ ਕੇ ਗਏ।
ਕੀ ਲੱਗਦਾ ਲੋਕਾਂ ਦਾ ਬੀਪੀ ਚੈੱਕ ਕਰਨਾ ਸੀ ਜੀ?
ਪੁਲਿਸ ਦਾ ਦਾਅਵਾ ਸੀ ਕਿ ਸਾਡੇ ਵੱਲੋਂ ਇਲਾਜ ਕੀਤਾ ਗਿਆ, ਉਹਨਾਂ ਦਾ ਚੈੱਕਅਪ ਪੂਰਾ ਕਰਾਇਆ ਗਿਆ।
ਲੋਕਾਂ ਦਾ ਬੀਪੀ ਚੈੱਕ ਕਰਨਾ ਸੀ ਜੀ?
ਉਹ ਕਹਿੰਦੇ ਬੈਸਟ ਹਸਪੀਟਲ ਸੀ
ਹਾਂ,
ਲੋਕਾਂ ਦਾ ਵੀ।
ਪੰਜਾਬ ਦਾ, ਪੰਜਾਬ ਦਾ ਬੈਸਟ ਹਸਪੀਟਲ ਸੀ, ਤਾਂ ਕਰਕੇ ਤੁਹਾਨੂੰ ਸਵੇਰੇ ਸਵੇਰੇ ਲੈ ਕੇ ਗਏ।
ਨਹੀਂ ਦੇਖੋ, ਸਵਾਲ ਇਹ ਆ ਕਿ ਜਦੋਂ ਮੈਨੂੰ ਤਕਲੀਫ ਹੀ ਕੋਈ ਨਹੀਂ ਸੀ ਤਾਂ ਉੱਥੇ ਲਿਜਾਣ ਵਾਲੀ ਹਜੇ ਲੋੜ ਕੀ ਸੀ?
ਜੀ ਜੀ
ਕੀ ਕਿਹੜੇ ਹਾਲਾਤ ਸੀ ਜਿਹੜੇ ਉੱਥੇ ਲਿਜਾਣ ਦੀ ਲੋੜ ਪਈ?
ਜੀ
ਅੱਛਾ, ਪਰਿਵਾਰ ਨਾਲ ਗੱਲ ਕਰਵਾਉਂਦੇ ਸੀ ਤੁਹਾਡੀ, ਬੱਚਿਆਂ ਨਾਲ?
ਨਹੀਂ, ਬੱਚੇ ਦੇਖੋ, ਪਹਿਲੀ ਗੱਲ ਹੈ ਕਿ ਅਸੀਂ ਜਿਹੜੇ ਲੜਨ ਵਾਲੇ ਲੋਕ ਹੁੰਦੇ ਆ ਨਾ ਜੀ, ਪਰਿਵਾਰ ਨਾਲ ਬੱਚਿਆਂ ਨਾਲ ਗੱਲ ਕਰਨੀ, ਤੁਸੀਂ ਦੇਖਿਆ ਹੋਵੇਗਾ, ਮੈਨੂੰ ਪਤਾ ਲੱਗਿਆ ਮਗਰੋਂ ਉਹ ਕੋਈ ਛੋਟੇ ਬੱਚੇ ਨੇ ਮਤਲਬ ਇੱਕ ਵੀਡੀਓ
ਜੀ ਬਿਲਕੁਲ ਬਿਲਕੁਲ
ਤੁਹਾਡੇ ਪੋਤਰੇ ਨੇ ਵੀਡੀਓ ਪਾਈ।
ਪਾਈ ਹੈ ਬੱਚੇ ਨੇ।
ਬਿਲਕੁਲ।
ਤੇ ਤੁਸੀਂ ਅਨੁਮਾਨ ਲਾ ਕੇ ਦੇਖੋ, ਜੇ ਪਰਿਵਾਰ ਦਾ ਐਡਾ ਹੌਸਲਾ ਹੈ, ਇੰਨੇ ਹੌਸਲੇ 'ਚ ਪਰਿਵਾਰ ਹੈ, ਤਾਂ ਫਿਰ ਉਹਨਾਂ ਨੂੰ ਇਸ ਚੀਜ਼ ਦਾ ਕੋਈ ਪਰਵਾਹ ਨਹੀਂ ਗੀ ਕਿ ਮੈਂ ਕਿੱਥੇ ਆ ਕਿੱਥੇ
ਡੱਲੇਵਾਲ
ਅੱਛਾ, ਉਹ ਵੀ
ਨਹੀਂ।
ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇੱਥੇ ਮੋਰਚੇ 'ਚ ਹਰੇਕ ਕੋਈ ਕਹਿੰਦਾ ਸੀ, ਉਹ ਬਜ਼ੁ- ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਕਿ ਜੇਕਰ ਜਗਜੀਤ ਸਿੰਘ ਡੱਲੇਵਾਲ ਚੱਕੇ ਗਏ ਤਾਂ ਕੋਈ ਗੱਲ ਨਹੀਂ, ਹਰ ਇੱਕ ਡੱਲੇਵਾਲ ਹੈ।
ਅੰਦੋਲਨ ਦੀ ਗੱਲ ਕਰਦੇ ਹੋ, ਮਰਨ ਵਰਤ ਦੀ ਡੱਲੇਵਾਲ ਸਾਹਿਬ।
ਇਹਦੇ 'ਚ।